ਅਰਸ਼ਾਂ ਤੱਕ ਵੀ ਲੈ ਜਾਂਦਾ ਤੇ ਫਰਸ਼ਾਂ ਤੱਕ ਵੀ ਲੈ ਜਾਂਦਾ।
ਪਰ ਜਦੋਂ ਅਸੀਂ ਉਹ ਫੋਟੋ ਦੇਖਦੇ ਨਾ, ਇੱਕ ਬਹੁਤ ਹੀ ਹੈਂਡਸਮ ਅਟਰੈਕਟਿਵ ਮੁੰਡਾ ਨਜ਼ਰ ਆਉਂਦਾ ਹਨਾ, ਤੇ ਇੱਕਦਮ ਲੰਬੀ ਦਾੜੀ, ਵੱਡੇ ਵਾਲ, ਵੀ ਤੁਹਾਨੂੰ ਲੱਗਦਾ ਨਹੀਂ ਜਿਹੜੇ ਤੁਹਾਨੂੰ ਚਾਹੁੰਦੇ ਨੇ ਉਹ ਤੁਹਾਨੂੰ ਦੇਖ ਕੇ ਪਰੇਸ਼ਾਨ ਹੁੰਦੇ ਹੋਣਗੇ ਕਿ ਕੀ ਹਾਲ ਬਣਾ ਲਿਆ?
ਜਿਨ੍ਹਾਂ ਲਈ ਜਚਣਾ ਸੀ, ਜਿਨ੍ਹਾਂ ਲਈ ਸਜਣਾ ਸੀ, ਜਦ ਉਹੀ ਨਹੀਂ ਰਹੇ ਫਿਰ ਜਚਣ ਤੇ ਸਜਣ ਦਾ ਕੋਈ ਫਾਇਦਾ ਨਹੀਂ।
ਤੁਹਾਨੂੰ ਨਹੀਂ ਲੱਗਦਾ ਕਿ ਮੌਕਾ ਆਪਣੇ ਆਪ ਨੂੰ ਦੇਣਾ ਚਾਹੀਦਾ?
ਔਖਾ ਮਸੀਂ ਮੌਕਾ ਦਿੱਤਾ ਸੀ ਆਪਣੇ ਆਪ ਨੂੰ ਇੱਕ ਵਾਰੀ।
ਐਸਾ ਕੀ ਕਿਹੜਾ ਮੋੜ ਆਇਆ ਕਿ ਟੁੱਟਣ ਤੱਕ ਦੀਆਂ ਨੌਬਤਾਂ ਆ ਗਈਆਂ?
ਕੈਨੇਡਾ।
ਇੱਕ ਮਾਂ ਤੁਹਾਨੂੰ ਕਿੱਦਾਂ ਹੌਸਲਾ ਦਿੰਦੀ, ਕਿਉਂਕਿ ਮਾਂ ਦੇ ਲਈ ਬਹੁਤ ਔਖਾ ਆਪਣੇ ਬੱਚੇ ਨੂੰ ਇਸ ਹਾਲਤ 'ਚ ਦੇਖਣਾ।
ਜਿਹਦਾ ਪੁੱਤ ਉਹਦੀ ਗੋਦੀ 'ਚ ਸਿਰ ਰੱਖ ਕੇ ਰੋ ਰਿਹਾ ਜਵਾਨ ਆ, ਤੇ ਮਾਂ ਤੇ ਕੀ ਬੀਤਦੀ ਹੁੰਦੀ ਉਸ ਟਾਈਮ।
ਹੱਦ ਕੀ ਸੀ ਤੁਹਾਡੇ ਪਿਆਰ ਦੀ?
ਉਹ ਪਿਆਰ ਹੀ ਕਾਹਦਾ ਜਿਹਦੀ ਕੋਈ ਹੱਦ ਹੋਈ।
ਇੰਨਾ ਚਾਹ ਲਿਆ ਇੱਕ ਬੰਦੇ ਨੂੰ ਤੁਸੀਂ, ਇੱਕ ਸ਼ਖਸ ਨੂੰ ਵੀ ਉਹਨੂੰ ਸਾਰੀ ਜ਼ਿੰਦਗੀ ਬਣਾ ਲਿਆ ਆਪਣੀ।
ਬਾਹਲਾ ਜ਼ਿਆਦਾ। ਮੈਂ ਤਾਂ ਇੱਥੇ ਤੱਕ ਉਹਨੂੰ ਇਹ ਵੀ ਕਹਿ ਦਿੱਤਾ ਸੀ ਕਿਸੇ ਦੀ ਹੋ ਕੇ ਆ ਜੀ, ਦੁੱਗਣਾ ਪਿਆਰ ਕਰਕੇ ਗਲ ਲਾਊਂਗਾ।
ਤੁਹਾਨੂੰ ਕਿਸੇ ਨੇ ਕਦੀ ਇੱਦਾਂ ਨਹੀਂ ਹੋਇਆ ਸੋਸ਼ਲ ਮੀਡੀਆ 'ਤੇ ਕਿਹਾ ਹੋਵੇ ਕਿ ਯਾਰ ਤੂੰ ਕੀ ਵੀਡੀਓ ਪੋਸਟ ਕਰਦਾ ਰਹਿੰਦਾ ਐਵੇਂ ਰੋਂਦੇ ਧੋਂਦੇ ਦੀਆਂ?
ਕਿਉਂਕਿ ਜਿੱਥੇ ਬੀਤਦੀ ਸਮਝ ਉਹੀ ਸਕਦਾ।
ਕਿਸੇ ਹੋਰ ਨੂੰ ਆਪਣੀ ਜ਼ਿੰਦਗੀ ਬਣਾਉਣ ਤੋਂ ਪਹਿਲਾਂ ਮੰਮੀ ਪਾਪਾ ਨੂੰ ਆਪਣੀ ਜ਼ਿੰਦਗੀ ਜ਼ਰੂਰ ਬਣਾਉਣਾ ਚਾਹੀਦਾ।
ਮੰਮੀ ਪਾਪਾ ਅਲੱਗ ਸਾਈਡ 'ਤੇ ਹੁੰਦੇ ਤੇ ਪਿਆਰ ਮੰਮੀ ਪਾਪਾ ਦੀ ਜਗ੍ਹਾ ਕਦੇ ਵੀ ਨਹੀਂ ਲੈ ਸਕਦਾ।
ਤੁਹਾਨੂੰ ਨਹੀਂ ਲੱਗਦਾ ਜੇ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ ਤਾਂ ਤੁਸੀਂ ਆਪਣੇ ਆਪ ਨੂੰ ਇੰਨਾ ਫਰਕ ਕਾਹਤੋਂ ਪਵਾਇਆ ਹੋਇਆ?
ਇਹ ਮੈਨੂੰ ਹੁਣ ਵੀ ਚਲੋ ਕਈ ਵੇਲੇ ਮੈਸੇਜ ਆ ਜਾਂਦੇ ਆ ਵੀ ਤੂੰ ਪਿੱਛੇ ਮੁੜਿਆ। ਮੈਂ ਕਿਹਾ ਮੈਂ ਕਿਵੇਂ ਮੁੜਿਆ? ਮੈਂ ਕਿਹਾ ਮੈਂ ਤੇਰੇ ਤੋਂ ਪੁੱਛ ਕੇ ਅੱਗੇ ਵਧਿਆ ਸੀ। ਮੈਂ ਕਿਹਾ ਅੱਜ ਤੂੰ ਕਹਿ ਰਹੀ ਆ ਮੈਂ ਪਿੱਛੇ ਮੁੜਿਆ ਵਾਂ।
ਘਰ ਦੇ ਵੀ ਕਹਿ ਦਿੰਦੇ ਕਿ ਵਿਆਹ ਕਰ ਦਿੰਦੇ ਆ ਵੀ ਮੂਵ ਔਨ ਹੋ ਜਾਏਗਾ।
ਮੈਂ ਕਿਹਾ ਕਰ ਦੋ। ਮੈਂ ਕਿਹਾ ਇਹ ਨਾ ਮੈਨੂੰ ਮੁੜ ਕੇ ਕਹੋ ਵੀ ਉਹ ਕੁੜੀ ਨੂੰ ਖੁਸ਼ ਰੱਖ। ਮੈਂ ਕਿਹਾ ਮੈਂ ਉਹਦੇ ਵਾਲਾ ਪਿਆਰ ਉਹਨੂੰ ਕਦੇ ਵੀ ਨਹੀਂ ਦੇ ਸਕਦਾ।
ਕਿੱਥੇ ਰਹਿਣਾ ਪਸੰਦ ਕਰਦੇ ਹੋ?
ਖੁੱਲ੍ਹੀ ਜਿਹੀ ਜਗ੍ਹਾ ਹੋਵੇ, ਨਾਲ ਕੋਈ ਨਾ ਹੋਵੇ।
ਤੇ ਨਾਲ
ਕਹਿੰਦਾ ਜਿੱਥੇ ਬਹਿੰਦੇ ਸੀ ਨੈਣ ਉਹ ਥਾਂ ਨਹੀਂ ਭੁੱਲਦੇ, ਜਵਾਕਾਂ ਦੇ ਰੱਖੇ ਨਾਂ ਨਹੀਂ ਭੁੱਲਦੇ, ਤੇਰੇ ਵਿਆਹ ਦੀ ਭਰਾਈ ਹਾਮੀ ਨਹੀਂ ਭੁੱਲਦੀ, ਅਤੇ ਘਰੇ ਮਾਂ ਨਾਲ ਗੱਲ ਕਰਾਈ ਨਹੀਂ ਭੁੱਲਦੀ, ਇੱਕ ਫੋਟੋ 'ਚ ਦੋਵੇਂ ਇਕੱਠੇ ਨਹੀਂ ਭੁੱਲਦੇ ਅਤੇ ਤੱਲਣ ਸਾਹਿਬ ਟੇਕਿਆ ਮੱਥੇ ਨਹੀਂ ਭੁੱਲਦੇ, ਇਕੱਠਿਆਂ ਬੀਤਿਆਂ ਸਮਾਂ ਨਹੀਂ ਭੁੱਲਦਾ, ਮਰਨ ਤੋਂ ਪਹਿਲਾਂ ਤੇਰਾ ਨਾਂ ਨਹੀਂ ਭੁੱਲਦਾ।
ਯਕੀਨ ਕਰਨਾ ਕਿੰਨਾ ਕੁ ਔਖਾ ਹੋ ਗਿਆ ਹੁਣ ਤੁਹਾਡੇ ਲਈ?
ਮੈਨੂੰ ਕੋਈ ਕਹਿ ਰਿਹਾ ਮੇਰੇ 'ਤੇ ਯਕੀਨ ਕਰ, ਮੈਂ ਕਿਹਾ ਮੈਂ ਤੇਰੇ 'ਤੇ ਕਦੇ ਵੀ ਨਹੀਂ ਕਰਦਾ।
ਤੁਸੀਂ ਨਾ ਖੜਕੇ ਦੜਕੇ ਵਾਲੇ ਗਾਣੇ ਸੁਣਿਆ ਕਰੋ, ਕਿਉਂਕਿ ਟਰੈਕਟਰ ਤੇ ਲਾ ਕੇ ਖੇਤ 'ਚ ਜਾਓ, ਗਾਣੇ ਲਾਓ।
ਮੈਂ ਤਾਂ ਜਦੋਂ ਟੁੱਟੀ ਮਿਊਜ਼ਿਕ ਸਿਸਟਮ ਦਾ ਕਲਾ ਮਾਰਿਆ ਸੀ।
ਕੀ ਸ਼ੌਂਕ ਸੀ ਤੁਹਾਨੂੰ?
ਮੈਨੂੰ ਆਹੀ ਮੇਲੇ ਮੁਕਾਬਲਿਆਂ ਦਾ, ਰੋਡ ਸਪੀਡ, ਇੰਨਾ ਪਿਆਰ ਮਿਲਦਾ ਸੀ ਮੇਲਿਆਂ 'ਚ ਗਏ ਤੇ ਵੀ ਜਦੋਂ ਪਤਾ ਲੱਗ ਜਾਣਾ ਉਹ ਆ ਗਿਆ, ਨਾਲ ਹੀ ਸਪੀਕਰਾਂ 'ਚ ਨਾ ਬੋਲਣ ਲੱਗ ਪੈਣਾ।
ਅੱਛਾ।
ਰਿਸ਼ਤਾ ਇੱਕ ਰਬੜ ਬੈਂਡ ਦੀ ਤਰ੍ਹਾਂ, ਉਹ ਲਾਸਟ 'ਤੇ ਆ ਕੇ ਟੁੱਟਣਾ ਜ਼ਰੂਰ ਆ, ਜਿੰਨਾ ਚਿਰ ਆਪਾਂ ਐਨ ਪੂਰੇ ਪ੍ਰੋਪਰ ਨਹੀਂ ਉਹਦੇ ਵਿੱਚ।
ਹੂੰ।
ਜੇ ਕੁੜੀ ਨੇ ਛੱਡਤਾ ਮੁੰਡੇ ਦੇ ਸੱਟ ਲੱਗਣੀ, ਜੇ ਮੁੰਡੇ ਨੇ ਛੱਡਤਾ ਕੁੜੀ ਦੇ ਸੱਟ ਲੱਗਣੀ, ਸੱਟ ਇੱਕ ਦੇ ਲੱਗਣੀ ਹੀ ਲੱਗਣੀ ਆ।
ਪਿਓ ਲਈ ਵੀ ਜੀ ਕੇ ਦੇਖੋ, ਪਰ ਮਾਂ ਜਿਹਨੇ 9 ਮਹੀਨੇ ਢਿੱਡ 'ਚ ਤੁਹਾਨੂੰ ਰੱਖ ਕੇ ਪੈਦਾ ਕੀਤਾ ਔਰ ਇੰਨਾ ਵੱਡਾ ਕੀਤਾ, ਉਹ ਕਦੇ ਵੀ ਨਹੀਂ ਤੁਹਾਨੂੰ ਇੱਦਾਂ ਦੇਖਣਾ ਚਾਹੁੰਦੀ ਹੋਊਗੀ।
ਕਈ ਵੇਲੇ ਘਰਦਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਮੈਂ ਆਹ ਚੀਜ਼ 'ਚੋਂ ਨਿਕਲ ਪਾ ਜਾਂਦਾ ਪਿਆ, ਆਹ ਚੀਜ਼ ਦੇ ਵਿੱਚ ਵੀ ਮੈਨੂੰ ਕੱਢ ਲਓ ਜੇ ਕੱਢ ਹੁੰਦਾ ਆ, ਦੱਸ ਹੀ ਨਹੀਂ ਹੁੰਦਾ। ਕੀ ਪਤਾ ਅੱਜ ਵੀਡੀਓ ਦੇਖ ਕੇ ਸ਼ਾਇਦ ਘਰ ਦੇਖਣ ਪਤਾ ਲੱਗ ਜੂ ਵੀ ਇਹ ਚੀਜ਼ 'ਚ ਹੁਣ ਦੱਸ ਨਹੀਂ ਹੁੰਦਾ ਕਿਸੇ ਨੂੰ, ਮਜ਼ਾਕ ਬਣ ਕੇ ਰਹਿ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਔਰ ਤੁਸੀਂ ਦੇਖ ਰਹੇ ਹੋ BMS ਤੇ ਅੱਜ ਦੇ ਇਸ ਪੋਡਕਾਸਟ ਤੁਹਾਡਾ ਸਵਾਗਤ ਹੈ। ਅੱਜ ਦਾ ਇਹ ਪੋਡਕਾਸਟ ਘੱਟ, ਸਟੋਰੀ ਜ਼ਿਆਦਾ ਹੋਏਗੀ, ਕਿਉਂਕਿ ਜਿਨ੍ਹਾਂ ਦੀ ਸਟੋਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਨ੍ਹਾਂ ਦੇ ਬਾਰੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸੋਸ਼ਲ ਮੀਡੀਆ ਤੇ ਅਣਜਾਣ ਤਾਂ ਨਹੀਂ, ਪਰ ਲੋਕ ਕਹਿ ਲਓ ਵੀ ਉਹਨਾਂ ਨੂੰ ਹੁਣ ਜਾਣਨਾ ਸ਼ੁਰੂ ਕਰ ਦਿੱਤਾ ਹੈ, ਲੋਕਾਂ ਨੇ ਪਹਿਚਾਨਣਾ ਸ਼ੁਰੂ ਕਰ ਦਿੱਤਾ ਨੇ, ਲੋਕ ਜਿਹੜੇ ਨੇ ਉਹਨਾਂ ਦੇ ਦਰਦ ਨੂੰ ਸਮਝ ਰਹੇ ਨੇ ਔਰ ਲੋਕ ਨਾ ਬਹੁਤ ਕੁਝ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦੇ। ਜਦੋਂ ਅਸੀਂ ਵੀ ਉਹਨਾਂ ਦੀ ਪ੍ਰੋਫਾਈਲ ਦੇਖੀ, ਜਦੋਂ ਅਸੀਂ ਉਹਨਾਂ ਨੂੰ ਦੇਖਿਆ, ਸਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਵੀ ਇਹੀ ਆਇਆ ਕਿ ਕਿਉਂ ਨਾ ਉਹਨਾਂ ਬਾਰੇ ਜਿਹੜਾ ਹੈ ਪਤਾ ਕੀਤਾ ਜਾਵੇ ਔਰ ਕੀ ਕੁਝ ਚੱਲ ਰਿਹਾ ਉਹਨਾਂ ਦੀ ਜ਼ਿੰਦਗੀ ਵਿੱਚ, ਉਸ ਚੀਜ਼ ਬਾਰੇ ਪਤਾ ਕਰੀਏ। ਤੇ ਸ਼ਾਇਰੀ ਵੀ ਕਰਦੇ ਨੇ, ਬਹੁਤ ਸੋਹਣੀ ਸ਼ਾਇਰੀ ਕਰਦੇ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਰੀਲਸ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ। ਇੱਕਦਮ ਲੁੱਕ ਵੀ ਚੇਂਜ ਹੋ ਚੁੱਕੀ ਹੈ ਉਹਨਾਂ ਦੀ। ਸੋ ਮੈਂ ਸਾਰਾ ਕੁਝ ਹੁਣ ਹੀ ਤੁਹਾਨੂੰ ਦੱਸ ਰਹੀ ਹਾਂ ਤੇ ਮੈਨੂੰ ਲੱਗਦਾ ਕਿ ਹੋਰ ਇੰਟਰੋਡਕਸ਼ਨ ਨਾ ਦਿੰਦੇ ਹੋਏ ਸਿੱਧਾ ਮੁਲਾਕਾਤ ਕਰਾ ਦਿੰਦੀ ਹਾਂ ਜਗਰੂਪ ਬਾਠ ਜੀ ਦੇ ਨਾਲ। ਜਗਰੂਪ ਜੀ, ਬਹੁਤ ਬਹੁਤ ਸਵਾਗਤ ਹੈ BMS ਤੇ।
ਤੁਹਾਡਾ ਵੀ ਧੰਨਵਾਦ ਜੀ, ਮੌਕਾ ਦਿੱਤਾ ਤੁਸੀਂ ਸਾਨੂੰ ਆਉਣ ਦਾ।
ਸੋ ਤੁਹਾਡਾ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ। ਔਰ ਮੈਂ ਜਿੱਦਾਂ ਇੰਟਰੋਡਕਸ਼ਨ ਦੇ ਵਿੱਚ ਮੈਨੂੰ ਸਮਝ ਨਹੀਂ ਸੀ ਲੱਗ ਰਹੀ ਮੈਂ ਕੀ ਕਵਾਂ, ਹਨਾ, ਕਿਉਂਕਿ ਸੋਸ਼ਲ ਮੀਡੀਆ ਤੇ ਇਹੀ ਹੁੰਦਾ ਕਿ ਇੱਕ ਅਣਜਾਣ ਰਾਤੋਂ ਰਾਤ ਕਹਿ ਲਓ ਵੀ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ। ਔਰ ਜਦੋਂ ਫਿਰ ਤੁਹਾਡਾ ਪ੍ਰੋਫਾਈਲ ਅਸੀਂ ਦੇਖਦੇ ਹਾਂ, ਤੁਹਾਡੀ ਪ੍ਰੋਫਾਈਲ ਦੇਖਦੇ ਹਾਂ, ਤਾਂ ਇੱਕਦਮ ਇੱਕ ਮੁੰਡਾ ਹੋਰ ਹੁੰਦਾ ਹੈ, ਉਹਦੀ ਲੁੱਕ ਇੱਕਦਮ ਹੋਰ ਹੋ ਜਾਂਦੀ ਹੈ ਤੇ ਲੋਕਾਂ ਦੇ ਅੰਦਰ ਨਾ ਇੱਕ ਕਿਉਰਿਓਸਿਟੀ ਪੈਦਾ ਹੋ ਜਾਂਦੀ ਹੈ ਕਿ ਇਹਦੀ ਜ਼ਿੰਦਗੀ ਦੇ ਵਿੱਚ ਹੋਇਆ ਕੀ ਇੱਦਾਂ ਦਾ, ਜਾਂ ਐਸਾ ਕਿਹੜਾ ਬਦਲਾਵ ਆ ਗਿਆ ਕਿ ਬੰਦੇ ਦੀ ਸੂਰਤ ਹੀ ਬਦਲ ਗਈ।
ਸੂਰਤ ਸੀਗਾ ਕੋਈ ਆਪਣਾ ਹੀ, ਬਦਲ ਗਿਆ।
ਉਹਦੇ ਕਰਕੇ ਤੁਸੀਂ ਸਭ
ਦੇ ਕਰਕੇ ਮੋਹ ਜਿਹਾ ਹਟ ਗਿਆ ਜ਼ਿੰਦਗੀ ਤੋਂ।
ਅੱਛਾ, ਮੋਹ ਨਹੀਂ ਰਿਹਾ ਜ਼ਿੰਦਗੀ ਨਾਲ।
ਜਮਾ ਨਹੀਂ ਰਿਹਾ।
ਜਦੋਂ ਜ਼ਿੰਦਗੀ ਨਾਲ ਮੋਹ ਤੁਸੀਂ ਕਹਿ ਰਹੇ ਹੋ ਕਿ ਨਹੀਂ ਰਿਹਾ, ਤਾਂ ਜੀਣਾ ਬੜਾ ਔਖਾ ਹੈ, ਜ਼ਿੰਦਗੀ ਤਾਂ ਬਹੁਤ ਵੱਡੀ ਹੈ।
ਮਰ ਤਾਂ ਬਹੁਤ ਟਾਈਮ ਦੇ ਗਏ ਸੀ, ਹੁਣ ਤਾਂ ਊਂ ਹੀ ਤੁਰੇ ਫਿਰਦੇ ਹਾਂ, ਘਰਦਿਆਂ ਵਾਲੇ ਤੁਰੇ ਫਿਰਦੇ ਹਾਂ। ਆਪਣੇ ਆਪ ਨੂੰ ਮੈਂ ਬਹੁਤ ਟਾਈਮ ਦਾ, ਅੱਜ ਤੋਂ 6-7 ਮਹੀਨੇ ਤੋਂ ਪਹਿਲਾਂ ਤਾਂ ਖਤਮ ਕਰ ਚੁੱਕਾ ਹਾਂ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਇੱਕੋ ਵਾਰੀ ਮਿਲੀ ਹੈ, ਇਹਨੂੰ ਜੀਣਾ ਚਾਹੀਦਾ?
ਜੀਣਾ ਚਾਹੀਦਾ, ਪਰ ਇੱਦਾਂ ਦੀ ਜ਼ਿੰਦਗੀ ਨਾਲੋਂ ਮਰਨਾ ਚੰਗਾ।
ਕਿਉਂ?
ਜਦ ਕਿਸੇ ਨੂੰ ਸਾਰਾ ਕੁਝ ਆਪਣਾ ਮੰਨਿਆ ਹੋਵੇ, ਉਹੀ ਐਂ ਕਰ ਜਾਵੇ ਸਾਰਾ ਕੁਝ। ਪਹਿਲਾਂ ਵੀ ਹੋਇਆ ਸੀ ਕਦੇ ਇੱਕ ਵਾਰੀ ਟਰਸਟ ਭਾਰਤੀ ਕਰਕੇ, ਫਿਰ ਜਦੋਂ ਬੰਦਾ ਇੱਕ ਵਾਰੀ ਬੰਦਾ ਮੂਵ ਔਨ ਹੁੰਦਾ ਲਾਈਫ 'ਚ। ਮੈਂ ਵੀ ਹੋਇਆ ਸੀ ਇੱਕ ਵਾਰੀ, ਪਰ ਸੈਕਿੰਡ ਟਾਈਮ ਨਹੀਂ ਹੋਇਆ।
ਅੱਛਾ, ਜ਼ਿਆਦਾ ਪਿਆਰ ਕਰ ਲਿਆ?
ਹੱਦੋਂ ਵੱਧ ਗਿਆ।
ਤੇ ਫਿਰ ਤੁਹਾਡੇ ਹਿਸਾਬ ਨਾਲ ਪਿਆਰ ਦੀ ਪਰਿਭਾਸ਼ਾ ਕੀ ਹੈ?
ਪਿਆਰ ਅਰਸ਼ਾਂ ਤੱਕ ਵੀ ਲੈ ਜਾਂਦਾ ਤੇ ਫਰਸ਼ਾਂ ਤੱਕ ਵੀ ਲੈ ਜਾਂਦਾ। ਜਿਨ੍ਹਾਂ ਦਾ ਮੁਕੱਬਲ ਹੋਇਆ ਆ, ਉਹ ਤਾਂ ਵੀ ਮੈਂ ਕਹਿੰਦਾ ਬਹੁਤ ਪਰਮਾਤਮਾ ਖੁਸ਼ ਰੱਖੇ ਉਹਨਾਂ, ਜਿਨ੍ਹਾਂ ਦਾ ਨਹੀਂ ਵੀ ਹੋਇਆ, ਮਰਿਆਂ ਬਰਾਬਰ ਆ ਉਹ। ਲੋਕਾਂ ਸਾਹਮਣੇ ਜੀ ਰਹੇ ਹੋਣਗੇ, ਪਰ ਉਹਨਾਂ ਦੇ ਦਿਲ 'ਚ ਕੁਛ ਨਹੀਂ, ਨਾ ਰੂਹ ਨਾ ਕੁਛ ਵੀ।
ਅੱਛਾ ਜਗਰੂਪ ਜੀ, ਮੈਂ ਗੱਲ ਕਰ ਰਹੀ ਸੀ ਤੁਹਾਡੀ ਸੂਰਤ ਦੀ, ਤੁਸੀਂ ਇੱਕਦਮ ਚੇਂਜ ਹੋ ਗਏ। ਅਸੀਂ ਤੁਹਾਨੂੰ ਨਾਲ ਨਾਲ ਫੋਟੋ ਵੀ ਦਿਖਾ ਦੇਵਾਂਗੇ ਜਗਰੂਪ ਜੀ ਦੀਆਂ ਜਿਹੜੀਆਂ ਪਹਿਲਾਂ ਨੇ, ਔਰ ਮੈਨੂੰ ਲੱਗਦਾ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਹੋਣੀਆਂ।
ਤੁਸੀਂ ਇੱਦਾਂ ਵੀ ਜੱਚਦੇ ਹੋ, ਇੱਦਾਂ ਦੀ ਗੱਲ ਨਹੀਂ ਹੋ, ਪਰ ਜਦੋਂ ਅਸੀਂ ਉਹ ਫੋਟੋ ਦੇਖਦੇ ਨਾ, ਇੱਕ ਬਹੁਤ ਹੀ ਹੈਂਡਸਮ ਅਟਰੈਕਟਿਵ ਮੁੰਡਾ ਨਜ਼ਰ ਆਉਂਦਾ ਹਨਾ, ਤੇ ਇੱਕਦਮ ਲੰਬੀ ਦਾੜ੍ਹੀ, ਵੱਡੇ ਵਾਲ, ਵੀ ਤੁਹਾਨੂੰ ਲੱਗਦਾ ਨਹੀਂ ਜਿਹੜੇ ਤੁਹਾਨੂੰ ਚਾਹੁੰਦੇ ਨੇ ਉਹ ਤੁਹਾਨੂੰ ਦੇਖ ਕੇ ਪਰੇਸ਼ਾਨ ਹੁੰਦੇ ਹੋਣਗੇ ਕਿ ਕੀ ਹਾਲ ਬਣਾ ਲਿਆ?
ਹੁੰਦੇ ਆ, ਘਰਦੇ ਵੀ ਹੁੰਦੇ ਆ, ਆਪ ਨੂੰ ਵੀ ਜਦੋਂ ਦੇਖੀਦਾ ਵੀ ਤੂੰ ਕੀ ਸੀ ਪਹਿਲਾਂ ਤੇ ਕੀ ਬਣ ਗਿਆ ਆ। ਤੇ ਫਿਰ ਜਦ ਜਿਹਨਾਂ ਲਈ ਜਚਣਾ ਸੀ, ਜਿਨ੍ਹਾਂ ਲਈ ਸਜਣਾ ਸੀ, ਜਦ ਉਹੀ ਨਹੀਂ ਰਹੇ, ਫਿਰ ਜਚਣ ਤੇ ਸਜਣ ਦਾ ਕੋਈ ਫਾਇਦਾ ਨਹੀਂ ਰਿਹਾ। ਆਪਣੇ ਆਪ ਨੂੰ ਇੰਨਾ ਘੁੱਟ ਚੁੱਕੇ ਆ ਵੀ ਅੰਦਰ ਵੜ ਜਾ, ਬਾਹਰ ਨਿਕਲਣ ਦਾ ਕੋਈ ਫਾਇਦਾ ਨਹੀਂ ਤੇਰਾ। ਜਾਣੀ ਪਿਆਰ ਹੀ ਨਹੀਂ ਰਿਹਾ ਜ਼ਿੰਦਗੀਆਂ, ਜਿਹੜੀ ਮੇਨ ਗੱਲ ਆਪਣੀ। ਹੁਣ ਜੇ ਜਦ ਕਿਸੇ ਨੇ ਆਪਾਂ ਕਿਸੇ ਨੂੰ ਦੇਖਣਾ ਨਹੀਂ ਚਾਹੁੰਦੇ, ਸੱਜ ਕੇ ਵੀ ਕੀ ਲੈਣਾ।
ਪਰ ਮੈਨੂੰ ਨਹੀਂ ਲੱਗਦਾ ਦੁਨੀਆ, ਮਤਲਬ ਮੈਂ ਤੁਹਾਨੂੰ ਦੱਸਾਂ, ਦੁਨੀਆ 'ਤੇ ਤੁਸੀਂ ਕਿਸੇ ਨੂੰ ਪਿਆਰ ਕੀਤਾ, ਤੁਹਾਨੂੰ ਤੋੜਤਾ, ਪਰ ਕੋਈ ਇੱਦਾਂ ਦਾ ਵੀ ਤਾਂ ਹੋਊਗਾ ਜਿਹੜਾ ਤੁਹਾਨੂੰ ਦੇਖ ਕੇ ਜੀਂਦਾ ਹੋਏਗਾ ਜਾਂ ਚਾਹੁੰਦਾ ਹੋਊਗਾ ਕਿ ਮੈਂ ਇੱਕ ਵਾਰੀ ਇਹਦੇ ਨਾਲ ਮੁਲਾਕਾਤ ਕਰਾਂ ਜਾਂ ਮੈਂ ਇਹਦੀ ਜ਼ਿੰਦਗੀ ਬਦਲ ਦੇਵਾਂ।
ਹਾਂਜੀ,
ਤੁਹਾਨੂੰ ਨਹੀਂ ਲੱਗਦਾ ਕਿ ਮੌਕਾ ਆਪਣੇ ਆਪ ਨੂੰ ਦੇਣਾ ਚਾਹੀਦਾ?
ਦਿੱਤਾ ਸੀ ਇੱਕ ਵਾਰੀ।
ਦੁਬਾਰਾ ਜੀ ਕੇ ਦੇਖੋ, ਬਹੁਤ ਸੋਹਣੀ ਜ਼ਿੰਦਗੀ ਹੈ।
ਔਖਾ, ਮਸੀਂ ਮੌਕਾ ਦਿੱਤਾ ਸੀ ਆਪਣੇ ਆਪ ਨੂੰ ਇੱਕ ਵਾਰੀ।
ਹੂੰ।
ਉਹ ਜਿਹੜਾ ਮੌਕਾ ਵੀ ਦਿੱਤਾ ਸੀ, ਉਸ ਮੌਕੇ ਨੇ ਮੈਨੂੰ ਆਹ ਹਾਲਾਤਾਂ 'ਚ ਲਿਆ ਤਾ।
ਤੇ ਆਪਣੇ ਪਰਿਵਾਰ ਬਾਰੇ, ਪੇਰੈਂਟਸ ਬਾਰੇ ਵੀ ਦੱਸੋ ਥੋੜ੍ਹਾ ਜਿਹਾ।
ਪਰਿਵਾਰ ਵੱਲੋਂ ਵਧੀਆ ਆ, ਸਾਰੇ ਵੀ ਕਹਿੰਦੇ ਵੀ ਹੋ, ਉਹਨਾਂ ਨੂੰ ਪਤਾ ਵੀ ਹੁਣ ਆਪਾਂ, ਮੈਂ ਆਪ ਕਹਿੰਦਾ ਵੀ ਨਹੀਂ, ਮਾਇੰਡ ਸਟੇਬਲ ਨਹੀਂ ਹੈਗਾ ਇਸ ਟਾਈਮ। ਜਿੰਨਾ ਚਾਹਿਆ ਸੀ, ਜਿੱਦਾਂ ਸੋਚਿਆ ਸੀ ਐਂ ਹੋਣਾ ਉਹ ਹੋਣਾ, ਜਦੋਂ ਉਹੀ ਚੀਜ਼ਾਂ ਕਿਸੇ ਹੋਰ ਨਾਲ ਵੇਖਦੇ ਪਏ ਹਾਂ। ਹੁਣ ਮੈਂ ਅੱਜ ਦੇ ਟਾਈਮ 'ਚ ਕਿਸੇ ਹੋਰ ਨਾਲ ਵੇਖ ਰਿਹਾ। ਅਤੇ ਤੁਸੀਂ ਆਪ ਦੇਖੋ ਵੀ ਜਿਹਦੇ ਬੁੱਲਾਂ 'ਚੋਂ ਕਿਸੇ ਹੋਰ ਦਾ ਨਾਮ ਵੀ ਸੁਣਨਾ ਔਖਾ ਸੀ, ਅਤੇ ਅੱਜ ਮੈਂ ਉਹਨੂੰ ਕਿਸੇ ਹੋਰ ਨਾਲ ਦੇਖ ਰਿਹਾ, ਮੇਰੇ 'ਤੇ ਕੀ ਬੀਤ।
ਮੈਂ ਵੀ ਉਹੀ ਸੋਚਦੀ ਹਾਂ, ਵੈਸੇ ਕਹਿਣ ਨੂੰ ਤਾਂ ਬਹੁਤ ਸੌਖਾ ਸ਼ਬਦ ਆ ਮੂਵ ਔਨ, ਹੈ ਨਾ, ਵੀ ਅਸੀਂ ਕਹਿ ਦਿੰਦੇ ਕਿ ਜ਼ਿੰਦਗੀ ਸੌਖੀ ਆ, ਲੰਘ ਜੂਗੀ।
ਮੂਵ ਔਨ ਬਹੁਤ ਸੌਖਾ।
ਹੁਣ ਮੈਂ ਤੁਹਾਡੇ ਮੂੰਹੋਂ ਸੁਣ ਰਹੀ ਹਾਂ, ਤੇ ਜੇ ਅਸੀਂ ਇਮੈਜਿਨ ਕਰੀਏ ਜਿਹਨੂੰ ਅਸੀਂ ਹੱਦੋਂ ਵੱਧ ਚਾਹੁੰਦੇ ਹਾਂ ਤੇ ਉਹਨੂੰ ਕਿਸੇ ਹੋਰ ਨਾਲ ਦੇਖਾਂਗੇ ਤਾਂ ਵਾਕਈ ਮਰਨ ਆ।
ਦੇਖਣਾ ਤਾਂ ਦੂਰ ਦੀ ਗੱਲ, ਆਪਾਂ ਤਾਂ ਵੀ ਕਿਸੇ ਦੇ ਉਹਦੇ ਮੂੰਹੋਂ ਕਿਸੇ ਦਾ ਨਾਮ ਨਹੀਂ ਸੁਣ ਸਕਦੇ, ਪਰ ਮੈਂ ਫਿਲਹਾਲ ਅੱਜ ਦੇ ਟਾਈਮ 'ਚ ਉਹਨੂੰ ਕਿਸੇ ਹੋਰ ਨਾਲ ਵੇਖ ਰਿਹਾ।
ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਸੀ?
ਚਲੋ ਰਿਲੇਸ਼ਨਸ਼ਿਪ ਤਾਂ ਆਪਾਂ ਕਹਿ ਸਕਦੇ ਥੋੜ੍ਹੇ ਟਾਈਮ ਦਾ ਸੀ, ਪਰ ਫੈਮਿਲੀ ਤੱਕ ਆਉਣ ਜਾਣ ਸੀ।
ਐਸਾ ਕਿਹੜਾ ਮੋੜ ਆਇਆ ਕਿ ਟੁੱਟਣ ਤੱਕ ਦੀਆਂ ਨੌਬਤਾਂ ਆ ਗਈਆਂ?
ਕੈਨੇਡਾ।
ਅੱਛਾ, ਬਾਹਰਲਾ ਮੋਹ।
ਬਾਹਰਲਾ ਮੋਹ।
ਕੀ ਲੱਗਦਾ ਕੈਨੇਡਾ ਨੇ ਕਿੰਨੇ ਕੁ ਰਿਸ਼ਤੇ ਖਰਾਬ ਕਰ ਦਿੱਤੇ?
ਬਹੁਤ ਕੀਤੇ, ਬਹੁਤ ਮੈਸੇਜ ਵੀ ਆਉਂਦੇ, ਭੈਣਾਂ ਦੇ ਵੀ ਆਉਂਦੇ, ਭਰਾਵਾਂ ਦੇ ਵੀ ਆਉਂਦੇ ਵੀ ਵੀਰੇ ਕੈਨੇਡਾ ਨੇ ਸਾਡੇ ਨਾਲ ਐਂ ਕੀਤਾ, ਐਂ ਕੀਤਾ। ਫਿਰ ਸਮਝਾਈਦਾ ਵੀ ਚਲੋ ਵੀਰੇ ਟੈਨਸ਼ਨ ਨਾ ਲਓ ਯਾਰ, ਹੋਵੋ ਮੂਵ ਔਨ। ਕੈਨੇਡਾ ਨੇ ਬਹੁਤ ਘਰ ਪੱਟੇ ਆ, ਜੇ ਵੇਖਿਆ ਜਾਵੇ ਤਾਂ।
ਅੱਛਾ, ਤੁਸੀਂ ਲੋਕਾਂ ਨੂੰ ਹੌਸਲਾ ਦਿੰਦੇ ਹੋ, ਹੁਣੀ ਤੁਸੀਂ ਕਿਹਾ ਨਾ ਕਿ ਮੂਵ ਔਨ ਹੋਵੋ।
ਨਹੀਂ, ਮੈਂ ਸਾਰਿਆਂ ਨੂੰ ਹੌਸਲਾ ਦਿੰਦਾ। ਮੈਂ ਤਾਂ ਵੀ ਇੱਥੇ ਤੱਕ ਵੀ ਜਿਹਨੇ ਕਈਆਂ ਦੇ ਹੁੰਦੇ ਮੈਸੇਜ, ਰੋਂਦਿਆਂ ਦੇ ਫੋਨ ਵੀ ਆਉਂਦੇ ਆ, ਆਪਾਂ ਹਰੇਕ ਦਾ ਅਟੈਂਡ ਕਰੀਦਾ ਵੀ ਵੀਰੇ ਆ ਭੈਣੇ ਤੂੰ ਐ ਨਾ ਹੋ, ਜਿੱਥੇ ਲੋੜ ਹੈ ਅਸੀਂ ਤੇਰੇ ਨਾਲ ਆ, ਭੈਣ ਮੇਰੀ ਮੂਵ ਔਨ ਹੋ ਜਾ, ਭਰਾ ਮੇਰੇ ਮੂਵ ਔਨ ਹੋ ਜਾ, ਇਹ ਚੀਜ਼ ਬਹੁਤ ਗੰਦੀ ਆ। ਕਿਉਂਕਿ ਮੇਰੇ 'ਤੇ ਬੀਤਦੀ ਆ, ਮੈਂ ਇਹਨੂੰ ਸਮਝ ਸਕਦਾ ਆ। ਜੋ ਉਹਨਾਂ 'ਤੇ ਇਸ ਟਾਈਮ ਜਿਸ ਕੰਡੀਸ਼ਨ, ਮੈਂ ਬਹੁਤ ਚੰਗੀ ਤਰ੍ਹਾਂ ਸਮਝਦਾ। ਇੱਕ ਤਾਂ ਜਾਂ ਤਾਂ ਜਿਹਤੇ ਹੋਈ ਆ ਜਾਂ ਜਿਹੜਾ ਹੰਢਾ ਰਿਹਾ, ਉਹ ਬੰਦਾ ਸਮਝ ਸਕਦਾ ਵੀ ਹਾਂ ਇਹ ਇਸ ਦਰਦ 'ਚ ਆ। ਮੈਂ ਤੁਹਾਨੂੰ ਆਪਣਾ ਦਰਦ ਦੱਸ ਸਕਦਾ, ਤੁਹਾਨੂੰ ਮੈਂ ਮਹਿਸੂਸ ਨਹੀਂ ਕਰਾ ਸਕਦਾ।
ਇੱਦਾਂ ਹੁੰਦਾ?
ਹਾਂਜੀ।
ਫਿਰ ਤੁਸੀਂ ਲਿਖਣਾ ਸ਼ੁਰੂ ਕਰਤਾ?
ਲਿਖਣਾ ਤਾਂ ਚਲੋ ਜੋ ਬੀਤੀਆਂ ਸੀਗੀਆਂ, ਉਹੀ ਬੈਠਿਆਂ ਨੇ ਗੱਲਾਂ ਕੀਤੀਆਂ ਤੇ ਉਹੀ ਲਿਖਣ ਲੁਖਣ ਲੱਗ ਪਏ, ਪਰ ਕਿਤੇ ਪਾਈਆਂ ਤਾਂ ਨਹੀਂ, ਇੱਕ ਦੋ ਰੀਲਾਂ ਪਾਈਆਂ ਸੀਗੀਆਂ, ਉੱਦਾਂ ਹੀ ਪਾਤੀਆਂ ਸੀ, ਜੋ ਯਾਨੀ ਕਿ ਹਕੀਕਤ ਲਿਖੀ ਸੀਗੀ, ਹਕੀਕਤ 'ਚ ਹੀ ਪਾਈਆਂ ਸੀਗੀਆਂ।
ਅੱਛਾ।
ਹਾਂਜੀ।
ਤੇ ਉਹ ਫਿਰ ਲੋਕਾਂ ਨੇ ਰਿਲੇਟ ਕੀਤੀਆਂ ਨਾ ਜਿਨ੍ਹਾਂ ਨਾਲ ਹੋਈਆਂ ਹੋਈਆਂ।
ਹਾਂਜੀ, ਬਹੁਤ।
ਅੱਛਾ, ਵੈਸੇ ਜਗਰੂਪ ਜੀ ਤੁਸੀਂ ਕਰਦੇ ਕੀ ਹੋ, ਕਿੱਤਾ ਕੀ ਹੈ ਤੁਹਾਡਾ?
ਮੈਂ ਖੇਤੀ ਵੀ ਕਰਦਾ ਤੇ ਮੈਂ ਖਾਲਸਾ ਕਾਲਜ ਜਲੰਧਰ ਸਟੂਡੈਂਟ ਵੀ ਹਾਂ BA ਦਾ।
ਅੱਛਾ।
BA ਦਾ ਘਰਦਿਆਂ ਨੇ ਮੁੜ ਕੇ ਲਾਇਆ ਸੀਗਾ, ਕਹਿੰਦੇ ਵੀ ਚੱਲ ਤੇਰਾ ਦਿਮਾਗ ਹੋਰ ਬੰਨੇ ਪਊ। ਫਿਰ ਜਦੋਂ ਕਾਲਜ ਜਾਣਾ, ਨਾਲਦਿਆਂ ਨੂੰ ਦੇਖਣਾ ਵੀ ਖੁਸ਼ੀ ਵੀ ਹੁੰਦੀ ਸੀ ਵੀ ਉਹ ਦੋਨੇ ਇਕੱਠੇ ਸੋਹਣੇ ਲੱਗਦੇ ਆ। ਫਿਰ ਆਪਣਾ ਚੇਤੇ ਆਉਣਾ, ਮਨ ਖਰਾਬ ਹੋਣਾ, ਉਹ ਤੋਂ 3-4 ਮਹੀਨੇ ਹੋ ਗਏ ਕਾਲਜ ਵੀ ਨਹੀਂ ਮੁੜ ਕੇ ਗਿਆ ਬਾਹਲਾ ਜ਼ਿਆਦਾ। ਫਿਰ ਮੈਂ ਉਸ ਚੀਜ਼ 'ਚ ਜਾਣ ਲੱਗ ਪਿਆ।
ਕਾਲਜ ਵੀ ਛੱਡਤਾ?
ਕਾਲਜ ਵੀ ਛੱਡਤਾ ਸੀ।
ਇੱਦਾਂ ਤਾਂ ਫਿਰ ਤੁਸੀਂ ਚਾਰ ਦੀਵਾਰੀ 'ਚ ਆਪਣੇ ਆਪ ਨੂੰ ਬੰਦ ਰੱਖਿਆ ਹੋਇਆ।
ਹਾਂਜੀ, ਕੋਈ ਸ਼ੱਕ ਨਹੀਂ।
ਪਰ ਲੱਗਦਾ ਨਹੀਂ ਉਹ ਕਿ ਜਜ਼ਬਾ ਹੋਣਾ ਚਾਹੀਦਾ ਆਪਣੀ ਮੰਮੀ ਲਈ ਤਾਂ ਲੱਗਦਾ ਹੋਣਾ?
ਲੱਗਦਾ, ਤਾਂਹੀਓ ਤਾਂ ਤੁਰੇ ਫਿਰਦੇ ਹਾਂ। ਮੇਰੀ ਮੰਮੀ ਦੇ ਫੋਨ 'ਚ ਅੱਜ ਵੀ ਉਹਦੀਆਂ ਫੋਟੋਆਂ ਆ।
ਮੰਮੀ ਦੇ?
ਮੰਮੀ ਦੇ ਫੋਨ 'ਚ ਅੱਜ ਵੀ ਉਹਦੀਆਂ ਫੋਟੋਆਂ ਆ।
ਤੇ ਮੰਮਾ ਨਾਲ ਗੱਲ ਹੁੰਦੀ ਸੀ ਉਹਨਾਂ ਦੀ, ਹੈ ਨਾ?
ਹਾਂ, ਕੋਈ ਹੁੰਦੀ ਸੀ।
ਤੇ ਫਿਰ ਮਤਲਬ ਮੈਂ ਤੁਹਾਡੇ ਮਾਂ ਦੇ ਜਜ਼ਬਾਤ ਵੀ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਤੁਸੀਂ ਆਪਦੇ ਤਾਂ ਸ਼ੇਅਰ ਕਰ ਹੀ ਰਹੇ ਹੋ, ਹੈ ਨਾ। ਇੱਕ ਮਾਂ ਤੁਹਾਨੂੰ ਕਿੱਦਾਂ ਹੌਸਲਾ ਦਿੰਦੀ, ਕਿਉਂਕਿ ਮਾਂ ਦੇ ਲਈ ਬਹੁਤ ਔਖਾ ਆਪਣੇ ਬੱਚੇ ਨੂੰ ਇਸ ਹਾਲਤ 'ਚ ਦੇਖਣਾ।
ਬਹੁਤ। ਜਿਸ ਟਾਈਮ ਮੇਰੇ ਨਾਲ ਹੋਈ ਸੀ ਨਾ, ਮੈਂ ਨਾ ਆਪਣੀ ਮਾਂ ਦੇ ਗੋਦੀ 'ਚ ਸਿਰ ਰੱਖ ਕੇ ਰੋਇਆ ਹੋਇਆ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਉਸ ਮਾਂ 'ਤੇ ਕੀ ਬੀਤਦੀ ਹੋਊ ਉਸ ਟਾਈਮ। ਜਿਹਦਾ ਪੁੱਤ ਉਹਦੀ ਗੋਦੀ 'ਚ ਸਿਰ ਰੱਖ ਕੇ ਰੋ ਰਿਹਾ, ਜਵਾਨ ਆ, ਤੇ ਉਹ ਮਾਂ 'ਤੇ ਕੀ ਬੀਤਦੀ ਹੁੰਦੀ ਉਸ ਟਾਈਮ।
ਫਿਰ ਤੁਹਾਡੀਆਂ ਹੁਣ ਵੀ ਅੱਖਾਂ ਨਮ ਨੇ। ਹਾਲੇ ਤੁਹਾਡੇ ਦੋਸਤਾਂ ਨੇ ਕਿਹਾ ਸੀ ਰਵਾਉਣਾ ਨਹੀਂ ਉਹ, ਮੈਂ ਨਹੀਂ ਰਵਾਇਆ, ਉਹ ਆਪੇ ਰੋ ਪਏ, ਹਨਾ?
ਨਹੀਂ ਰੋਂਦੇ ਹੁਣ ਤਾਂ ਉਹੀ ਆ ਜਾਂਦਾ ਜਦੋਂ ਉਹਦੀ ਯਾਦ ਆਉਂਦੀ ਆ। 16 ਦਸੰਬਰ ਅੱਜ ਦੇ ਦਿਨ ਐਗਜ਼ਾਮ ਸੀ ਉਹਦਾ, ਪਾਉਣ ਗਏ ਸੀ, ਚੇਤਾ ਹੀ ਆ ਰਿਹਾ ਅੱਜ ਦਾ ਦਿਨ ਵੀ ਅੱਜ ਦੇ ਦਿਨ ਤੇਰੇ ਉਹ ਨਾਲ ਸੀ ਤੇ ਅੱਜ ਦੇ ਦਿਨ ਤੇਰੇ ਨਾਲ ਨਹੀਂ ਉਹ।
ਇੱਕ ਇੱਕ ਤਰੀਕ ਯਾਦ ਰੱਖੀ ਆ?
ਪੂਰੀ ਯਾਦ ਆ, ਕੋਈ ਸ਼ੱਕ ਨਹੀਂ ਇਹ 'ਚ। ਇਕੱਠੇ ਰਹੇ ਆ, ਇਕੱਠੇ ਘੁੰਮੇ ਆ, ਇਕੱਠਿਆਂ ਨੇ ਮੱਥੇ ਟੇਕੇ ਤੱਲਣ ਸਾਹਿਬ ਤੱਕ।